ਆਪਣੇ ਕੋਲ ਕਿੰਨਾ ਟਾਈਮ ਹੋ ਗਿਆ ਬਾਈ ਜੀ ਇਹ ਟਰੈਕਟਰ ਨੂੰ?
ਆਪਣੇ ਕੋਲੇ ਹੋ ਗਏ ਜੀ ਮਤਲਬ ਕੱਟੇ ਨੂੰ ਵੀਹ ਸਾਲ ਹੋ ਗਏ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਪਿੰਡ ਧੌਲੇ ਵਿੱਚ ਖੜਿਆ, ਨੇੜੇ ਬਈ ਗੁਰਦੁਆਰਾ ਅੜੀਸਰ ਸਾਹਿਬ। ਬਾਕੀ ਬਾਈ ਨਾਲ ਗੱਲਬਾਤ ਕਰਾਂਗੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਕਈ ਵੀਰਾਂ ਦੀ ਡਿਮਾਂਡ ਹੁੰਦੀ ਨਾ ਵੀ ਘਰੇਲੂ ਟਰੈਕਟਰ ਲੈ ਕੇ ਆਇਓ, ਅੱਜ ਤੁਹਾਡੇ ਵਾਸਤੇ ਘਰੇਲੂ ਹੀਰਾ ਟਰੈਕਟਰ ਲੈ ਕੇ ਆਇਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਠੀਕ ਹੋ ਬਾਈ ਜੀ?
ਹਾਂ ਜੀ, ਠੀਕ ਹੈ।
ਠੀਕ ਆ ਬਾਈ ਜੀ। ਕੀ ਨਾਮ ਆ ਬਾਈ ਜੀ ਆਪਣਾ?
ਮੇਰਾ ਨਾਮ ਭੀਮ ਰਾਮ।
ਠੀਕ ਆ ਬਾਈ ਜੀ। ਖੜੇ ਕਿੱਥੇ ਆ ਬਾਈ ਜੀ ਇਸ ਵਕਤ? ਕੀ ਲੋਕੇਸ਼ਨ ਪੈ ਜਾਂਦੀ ਜੀ ਆਪਣੀ?
ਆਪਣੇ
ਅਹ ਪਾਦਿਆਂ ਵਾਲੀ ਥਾਈ ਹੈ ਨਾ ਬਾਈ ਜੀ?
ਹਾਂ ਹਾਂ, ਪੰਡਤਾਂ ਦੀ ਸਲੇਮਾ ਪੱਤੀ, ਪੰਡਤ ਵਾਲੀ ਧਾਈ ਧਰਮਸ਼ਾਲਾ।
ਠੀਕ ਆ ਜੀ। ਠੀਕ ਠੀਕ ਹੈ ਜੀ। ਲੈ ਮਿੱਤਰੋ, ਟਰੈਕਟਰ ਬਾਰੇ ਗੱਲਬਾਤ ਕਰਦੇ ਹਾਂ ਕਿ ਦੇਖ ਸਕਦੇ ਹੋ ਕਿ ਘਰੇਲੂ ਟਰੈਕਟਰ ਹੀ ਹੈ ਬਾਈ ਜੀ ਇਹ?
ਤੇ ਹਾਂ, ਘਰੇਲੂ ਜਮਾਂ ਜੀ।
ਠੀਕ ਹੈ ਜੀ। ਆਪਣੇ ਕੋਲ ਕਿੰਨਾ ਟਾਈਮ ਹੋ ਗਿਆ ਬਾਈ ਜੀ ਇਹ ਟਰੈਕਟਰ ਨੂੰ?
ਆਪਣੇ ਕੋਲੇ ਹੋ ਗਏ ਜੀ ਮਤਲਬ ਕੱਟੇ ਨੂੰ ਵੀਹ ਸਾਲ ਹੋ ਗਏ।
ਠੀਕ ਹੈ ਜੀ।
ਹਾਂ ਜੀ।
ਠੀਕ ਹੈ ਜੀ। ਮਤਲਬ ਤੁਹਾਡੇ ਸਿੰਗਲ ਹੱਥ ਹੀ ਲਾ ਕੇ ਚੱਲੀ ਜੀ ਨੇ ਇੱਕ ਤਰ੍ਹਾਂ ਦਾ।
ਆਪਣੇ ਸਿੰਗਲ ਸਿੰਗਲ ਹਾਂ ਜੀ, ਹਾਂ ਜੀ, ਮੈਂ ਹੀ ਚਲਾਉਣਾ ਬਸ, ਹੋਰ ਕੋਈ ਚਲਾਉਂਦੀ ਨਹੀਂ।
ਠੀਕ ਠੀਕ ਹੈ ਜੀ। ਲੈ ਮਿੱਤਰੋ, ਲੋਕਲ ਬਾਈ ਜੀ, ਸੰਗਰੂਰ ਦਾ ਨੰਬਰ ਹੈਗਾ। ਇੰਜਨ ਗੇਅਰ ਦਾ ਕਿਵੇਂ ਹੈ ਬਾਈ?
ਬਾਈ ਓਕੇ ਜਮਾ ਪੂਰਾ ਫੁੱਲ ਤਸੱਲੀ ਕਰਕੇ ਪੂਰੀ ਓਕੇ, ਤਸੱਲੀ ਹੈ ਪੂਰੀ ਇੰਜਨ ਗੇਅਰ ਦੀ।
ਫੁੱਲ ਓਕੇ ਹੈਗਾ? ਠੀਕ ਹੈ ਜੀ। ਲੈ ਮਿੱਤਰੋ, ਇੰਜਨ ਗੇਅਰ ਦੀ ਬਾਈ ਫੁੱਲ ਤਸੱਲੀ ਹੈਗੀ।
ਹੂੰ।
ਜੇ ਟਾਇਰਾਂ ਦੀ ਗੱਲਬਾਤ ਕਰੀਏ ਬਾਈ ਜੀ, ਟਾਇਰ ਕਿੰਨੇ ਕੁ ਪੈਸੇ ਪਏ ਹੋਣਗੇ ਇਹਦੇ?
ਟਾਇਰ ਬਾਈ ਹੋਣਗੇ ਸੱਤਰ ਦੇ ਸੱਤਰ ਸੱਠ ਸੱਤਰ ਪਏ ਆ।
ਠੀਕ ਹੈ ਜੀ, ਸੱਤਰ ਕੇ ਪੈਸੇ ਟਾਇਰ ਪਏ ਨੇਗੇ। ਠੀਕ ਹੈ ਜੀ। ਮਤਲਬ ਬਈ ਮਾੜੀ ਕੰਪਨੀ ਵਾਲੇ ਟਾਇਰ ਨਹੀਂ ਹੈਗੇ, ਦੇਸੀ ਟਾਇਰ ਨਹੀਂ ਹੈਗੇ, ਵਧੀਆ ਬਾਈ ਗੁੱਡਈਅਰ ਦੇ ਤੁਸੀਂ ਦੇਖ ਸਕਦੇ ਹੋ, ਚੰਗੇ ਟਾਇਰ ਪੈਣਗੇ।
ਹਾਂ ਹਾਂ, ਵਧੀਆ ਨੇ
ਬਾਕੀ ਆਹ ਸਪੀਕਰ ਲਾਉਂਦੇ ਤਾਂ ਨਹੀਂ ਬਈ?
ਸਾਰਾ ਕੁਝ ਜਿਵੇਂ ਹੁਣ ਓਕੇ ਹੀ ਹੈ।
ਠੀਕ ਆ ਬਾਈ ਜੀ। ਬਾਕੀ ਦੇਖ ਸਕਦੇ ਹੋ ਬਈ ਜਿੰਨਾ ਹੈਗਾ ਸਾਰਾ ਓਰੀਜਨਲ ਆ, ਦੇਖ ਸਕਦੇ ਹੋ ਬਈ ਰੰਗ ਪੇਂਟ ਦਾ ਜਿੰਨਾ ਹੈਗਾ ਸਾਰਾ ਓਰੀਜਨਲ ਹੀ ਹੈ ਨਾ ਬਈ?
ਹਾਂ ਹਾਂ, ਜਮਾ ਰੀਜਨ ਬਾਈ ਸਾਰਾ।
ਠੀਕ ਆ ਬਾਈ। ਨਾਗ ਜਿਵੇਂ ਅਹ ਡੰਡਾ ਹੋ ਗਿਆ, ਫੱਟੀ ਹੋ ਗਿਆ, ਨਾਲ ਹੀ ਦੋਗੇ ਬਾਈ?
ਅੱਜ ਹਾਂ, ਜਿਵੇਂ ਹੁਣ ਖੜਾ ਹੀ ਉਸੇ ਰੋਡ ਬਸ ਬਸ ਸਾਰਾ ਹੀ ਆਪਾਂ ਵਿੱਚ ਹੀ ਉਵੇਂ ਕਰ।
ਠੀਕ ਆ ਬਾਈ। ਯਾਰ ਰਿਮ ਰੁਮ ਦੇਖ ਸਕਦੇ ਹੋਗੇ ਸਾਰਾ, ਬਾਈ ਕਹਿੰਦਾ A to Z ਜਿੰਨਾ ਹੈਗਾ ਸਾਰਾ ਓਰੀਜਨਲ ਆ। ਪੰਜਾਬ ਨੰਬਰ ਹੈਗਾ। ਖੋਲ ਕੇ ਚੈੱਕ ਕਰਵਾ ਦਈਏ ਬਈ ਮਾੜਾ ਜਿਹਾ? ਮੈਂ ਵੀ ਤੁਹਾਨੂੰ ਖੋਲ ਕੇ ਚੈੱਕ ਕਰਵਾ ਦਿੰਦਾ। ਚੈੱਕ ਕਰੋ ਬਈ ਟਰੈਕਟਰ ਕੰਡੀਸ਼ਨ ਦਾ ਪੂਰਾ ਚੰਗਾ ਪਿਆ ਨਾ ਬਈ।
ਸੁੱਕਾ ਜਮਾ ਇੰਜਣ।
ਆ ਰੇਡੀਓ ਰੂਡੀਏਟਰ ਵੀ ਪੂਰਾ ਵਧੀਆ ਪਿਆ ਹੈਗਾ, ਚੈੱਕ ਕਰ ਸਕਦੇ ਹੋ ਬਈ।
ਹੂੰ।
ਸੁੱਕਾ ਇੰਜਨ ਪਿਆ ਨਾ ਬਈ ਜਮਾ।
ਹਾਂ ਬਾਈ, ਤੋਤਾ ਤੋਤਾ ਨਹੀਂ ਆਪਾਂ ਜਮਾ ਜਮਾ ਹੀ ਨਹੀਂ ਪੂਰਾ ਵੀ ਜਮਾ ਓਕੇ ਆ।
ਠੀਕ ਹੈ ਜੀ। ਬਲੋ ਬਾਜ ਵਗੈਰਾ ਬਈ? ਠੀਕ ਹੈ ਜੀ, ਸਾਰਾ ਓਕੇ ਹੈਗਾ ਕਰੀਏ।
ਹੂੰ।
ਠੀਕ ਹੈ ਜੀ। ਲੈ ਮਤਲਬ ਇੰਜਨ ਗੇਅਰ ਦੀ ਬਾਈ ਕਹਿੰਦਾ ਫੁੱਲ ਬਟਾ ਫੁੱਲ ਗਾਰੰਟੀ ਹੈਗੀ। ਠੀਕ ਹੈ ਬਾਈ ਜੀ। ਤੇ ਮਾਡਲ ਹੈਗਾ ਬਾਈ ਜੀ ਇਹ? ਮਾਡਲ ਹੈਗਾ ਬਾਈ ਜੀ ਇਹ?
ਮਾਡਲ ਆਪਣਾ ਪਚਾਨਵੇਂ।
ਠੀਕ ਹੈ ਜੀ। ਲਓ ਮਿੱਤਰੋ, ਪਚਾਨਵੇਂ ਮਾਡਲ ਆ, ਪੰਜਾਬ ਨੰਬਰ ਹੈਗਾ, ਕੰਡੀਸ਼ਨ ਦਾ ਚੰਗਾ ਗਾ।
ਹਾਂਜੀ, ਪਚਾਨਵੇਂ ਮਾਡਲ।
ਰੇਟ ਬਈ ਇਹਦਾ?
ਰੇਟ ਬਈ ਆਪਾਂ ਡੇਢ ਕਰ ਦਾਂਗੇ, ਮੌਕੇ ਤੇ ਜਿਹੜਾ ਹੋਊਗਾ ਮਾਣ ਤਾਨ ਕਰ ਦਾਂਗੇ।
ਠੀਕ ਹੈ ਜੀ। ਮਾਨਤਾਨ ਚੰਗਾ ਹੋ ਜੂ?
ਵਧੀਆ ਕਰ ਦਾਂਗੇ।
ਠੀਕ ਹੈ ਜੀ। ਲੈ ਮਿੱਤਰੋ, ਬਾਕੀ ਵੀ ਮਾਨਤਾਨ ਹੋ ਜੂਗਾ।
ਵੀਡੀਓ ਦੇਖ ਕੇ ਆਊਗਾ ਜਿਹੜਾ ਮੌਕੇ ਤੇ ਮਾਣ ਤਾਨ ਵਧੀਆ ਕਰ।
ਠੀਕ ਹੈ। ਲੈ ਮਿੱਤਰੋ, ਬਾਕੀ ਤੁਹਾਨੂੰ ਕੰਡੀਸ਼ਨ ਚੈੱਕ ਕਰਵਾਤੀ। ਬਾਈ ਕਹਿੰਦਾ ਇੰਜਨ ਗੇਅਰ ਦੀ ਗਾਰੰਟੀ ਹੈ ਕਿ ਬਾਹ ਕੇ ਚੈੱਕ ਕਰਕੇ ਲੈ ਕੇ ਜਾਇਓ ਬਾਈ ਜੀ।
ਹਾਂ ਹਾਂ
ਤੇ ਡੇਢ ਲੱਖ ਰੁਪਿਆ ਬਾਈ ਨੇ ਰੇਟ ਰੱਖੇਗਾ। ਬਾਕੀ ਬਾਈ ਸਕਰੀਨ ਤੇ ਨੰਬਰ ਆ, ਸੰਪਰਕ ਜ਼ਰੂਰ ਕਰ ਲਿਓ। ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ।
ਹਾਂ ਜੀ, ਧੰਨਵਾਦ, ਸਤਿ ਸ਼੍ਰੀ।